ਵਿੱਚ ਬੈਠੇ ਹਾਂ ਡੀਸੀ ਸਾਹਿਬ ਦਾ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਪੂਰਾ ਕੰਮ ਕਰ ਦਿੱਤਾ ਹੈ। ਸਾਰਾ ਪ੍ਰਸ਼ਾਸਨ ਬੈਠਾ ਸੀ, ਡੀਸੀ ਸਾਹਿਬ, ssp ਸਾਹਿਬ, ਆਪਣੇ ਐਸਡੀਐਮ ਸਾਹਿਬ। ਉਹ ਸਾਰਾ ਕੰਮ ਪੂਰਾ ਹੋਣ ਤੋਂ ਬਾਅਦ ਜਿਹੜੀ ਸਵੇਰ ਨੂੰ ਬੰਦ ਦੀ ਕਾਲ ਸੀ, ਉਹ ਵਾਪਸ ਕਰ ਦਿੱਤੀ ਗਈ।
ਇੱਕ ਪਲਾਟ ਜ਼ਮੀਨ ਦੇ ਤੇ ਜਿਹੜਾ ਡਬਲ ਐਂਟਰੀ ਹੋਈ ਵੀ ਹੈ ਸਰਕਾਰ ਦੀ ਤੇ ਵਕਫ ਬੋਰਡ ਦੀ, ਸਾਡੇ ਰੈਵਨਿਊ ਰਿਕਾਰਡ ਸਰਕਾਰ ਦਾ ਨਾਂ ਹੈਗਾ। ssp ਸਾਹਿਬ ਤੋਂ ਰਿਪੋਰਟ ਆਈ ਹੈ ਕਿ to avoid any further tension, ਉਹ ਜਿਹੜਾ ਪਲਾਟ ਹੈਗਾ, ਮੇਰੇ ਖਿਆਲ 200 ਗਜ਼ ਦਾ ਹੈਗਾ, ਉਹ ਸਰਕਾਰ ਟੇਕ ਓਵਰ ਕਰ ਰਹੀ ਹੈ। ਤੇ ਐਸਡੀਐਮ ਮੈਡਮ ਨੂੰ, ਏਡੀਸੀ ਮੈਡਮ ਨੂੰ ਐਂਡ ਐਸਡੀਐਮ ਦੋ ਚਾਰਜ ਮੈਡਮ ਕੋਲੇ ਹੈਗੇ ਨੇ ਤੇ ਉਹਨਾਂ ਨੂੰ ਅਸੀਂ ਕਹਿਤਾ ਹੈ ਕਿ ਉਹ ਪਲਾਟ ਨੂੰ ਟੇਕ ਓਵਰ ਕਰ ਲੈਣ, ਉਹਦੀ ਦੇਖ ਰੇਖ। ਤੇ ਅੱਜ ਤੋਂ ਹੀ ਉਹ ਪਲਾਟ ਅਸੀਂ ਟੇਕ ਓਵਰ ਕਰ ਲਿਆ।
ਸਰ, ਕੋਈ
ਜਿਹਨੂੰ ਆਪਾਂ 145 ਲੱਗੀ, ਉਹ ਕਹਿੰਦੇ?
ਨਹੀਂ, ਇਹਦੇ ਵਿੱਚ ਅਸੀਂ ਟੇਕ ਓਵਰ ਕਰ ਲਿਆ।
ਠੀਕ ਹੈ।
ਇਹ ਸਰ
ਯਾਨੀ ਕਬਜ਼ਾ ਡਿਸਾਈਡ ਨਹੀਂ ਕਰਨਾ, ਟੇਕ ਓਵਰ ਕਰ ਲਿਆ।
ਨਹੀਂ, ਕਬਜ਼ਾ ਅਸੀਂ ਲੈ ਲਿਆ।
ਕਬਜ਼ਾ ਤੁਸੀਂ ਲੈ ਲਿਆ।
ਤੇ ਇਹਦੇ
ਕਬਜ਼ਾ ਅਸੀਂ ਲੈ ਲਿਆ।
हिंदू संगठन द्वारा धरना देने के बाद, रोष करने के बाद ये आखिर प्रशासन क्यों
ਨਹੀਂ, ਅਸੀਂ ਇਹ ਨਹੀਂ ਹੈ ਕਿ ਦੋ ਪਾਰਟੀਆਂ ਦਾ ਅਸੀਂ ਕੋਈ ਰੋਸ ਇਸ ਤਰ੍ਹਾਂ ਨਹੀਂ ਦੇਖਿਆ। ssp ਸਾਹਿਬ ਨੇ, ਮੈਂ, ਏਡੀਸੀ ਮੈਡਮ ਨੇ, ਐਸਪੀ ਸਾਹਿਬ ਨੇ ਮੌਕੇ ਤੇ ਜਾ ਕੇ ਉਹ ਪਲਾਟ ਅੱਜ ਦੇਖਿਆ। ਉਸ ਤੋਂ ਬਾਅਦ ਸ਼ਹਿਰ ਦਾ ਵੀ ਦੌਰਾ ਕੀਤਾ। ਉਸ ਤੋਂ ਬਾਅਦ ਲੋਕਲ ਐਸਐਚਓ ਤੋਂ ਰਿਪੋਰਟ ਲਈ ਹੈ। ਬੜਾ ਸੋਚ ਸਮਝ ਕੇ ਅਸੀਂ ਟੇਕ ਓਵਰ ਕੀਤਾ ਤਾਂ ਕਿ ਕੋਈ ਵੀ ਨੁਕਸਾਨ ਕਿਸੇ ਵੀ ਸੈਕਟ ਦਾ ਨਾ ਹੋਵੇ।
ਸਰ, ਉਹ ਕਿਸ ਪੋਜੀਸ਼ਨ ਚ ਲਿਆ ਪੋਜੈਸ਼ਨ? ਜੋ ਐਜ਼ it ਅੱਜ ਦੀ ਪੋਜੀਸ਼ਨ ਆ, ਉਹਦੇ ਵਿੱਚ ਲਿਆ ਪੋਜੈਸ਼ਨ?
ਅਸੀਂ ਪੋਜੈਸ਼ਨ ਜੇ ਪਲਾਟ ਦਾ ਪੋਜੈਸ਼ਨ ਇਨ ਟੋਟੋ ਲੈ ਲਿਆ।
ਐਜ਼ it ਜੈਸੇ ਜਿੱਦਾਂ ਸੀ ਉਦਾਂ ਉਸ ਹਾਲਾਤ 'ਚ।
ਇਹਨੂੰ ਕੋਈ ਫੈਂਸਿੰਗ ਕਰਨੀ ਜਾਂ ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਕੋਈ ਪਲਾਨ?
ਨਹੀਂ, ਅਸੀਂ ਜਦੋਂ ਟੇਕ ਓਵਰ ਕਰ ਲਿਆ, ਇਹਦੇ ਵਿੱਚ ਜਿਹੜਾ ਪੋਜੈਸ਼ਨ ਸਾਡੇ ਕੋਲੇ ਆ ਗਿਆ, ਉਹ ਅਸੀਂ ਹੁਣ ਡਿਸਾਈਡ ਕਰਾਂਗੇ ਕਿਵੇਂ ਇਹਦੇ ਉੱਤੇ ਫੈਂਸਿੰਗ ਕਰਨੀ ਹੈ ਕਿ ਕੀ ਕਰਨਾ ਹੈ।
ਠੀਕ ਹੈ।
ਕੀ ਬੋਲੀ ਜਰਾ।
ਬਹੁਤ ਹੀ ਖੁਸ਼ੀ ਨਾਲ ਕਿਹਾ ਜਾ ਰਿਹਾ ਕਿ ਅੱਜ ਡੀਸੀ ਸਾਹਿਬ ਨੇ ਸਾਡੀ ਮੰਗ ਮੰਨ ਲਈ ਹੈ।
ਸਰ, ਇੱਕ ਮਿੰਟ ਚੁੱਪ ਹੋ
ਜੋ ਅਸੀਂ ਕਿਹਾ ਸੀ, ਉਹ ਪੂਰਾ ਕਰ ਲਿਆ। ਅਸੀਂ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੀ ਸਾਡੀ ਮੰਗ ਪੂਰੀ ਕਰ ਲਈ ਹੈ ਔਰ ਸਵੇਰ ਨੂੰ ਜਿਹੜੀ ਅਸੀਂ ਸ਼ਾਮ ਨੂੰ ਅਸੀਂ ਬੰਦ ਦੀ ਕਾਲ ਦਿੱਤੀ ਸੀਗੀ ਨਵਾਂਸ਼ਹਿਰ ਦੀ, ਉਹ ਅਸੀਂ ਵਾਪਸ ਲੈਂਦੇ ਹਾਂ।
ਮੰਗ ਕੀ ਸੀ ਜੀ ਆਪਣੀ? ਡਿਮਾਂਡ ਕੀ ਸੀ ਆਪਣੀ?
ਡਿਮਾਂਡ ਆਪਣੇ ਇਹਦੇ ਬਾਰੇ ਬਾਰਾਦਰੀ ਦੀ, ਚਾਰ ਦੀਵਾਰੀ ਦੀ।
ਪ੍ਰਸ਼ਾਸਨ ਨੇ ਕੀ ਬੋਲਿਆ? ਪ੍ਰਸ਼ਾਸਨ ਨੇ ਕੀ ਬੋਲਿਆ?
ਪ੍ਰਸ਼ਾਸਨ ਨੇ ਬੋਲ ਦਿੱਤਾ ਹੈ ਕਿ ਇਹ ਚਾਰ ਦੀਵਾਰੀ ਕਰ ਦਿੱਤੀ ਜਾਊਗੀ।
ਚਾਰ ਦੀਵਾਰੀ।
ਸੰਤੁਸ਼ਟ ਹੋ ਤੁਸੀਂ?
ਬਿਲਕੁਲ ਸੰਤੁਸ਼ਟ ਆ ਔਰ ਜਿਹੜੀ ਕਾਲ ਵਾਪਸ ਦਿੱਤੀ ਜਾਂਦੀ ਹੈ।
ਜੀ ਪੁਰੀ ਸਾਹਿਬ।
ਦੇਖੋ ਜੀ, ਗੱਲ ਮੇਰੀ ਸੁਣ ਲਓ ਧਿਆਨ ਨਾਲ। ਐਮਪੀ ਸਾਹਿਬ, ਇੱਧਰ ਆਓ। ਗੱਲ ਇਹ ਆ ਵੀ ਸਾਡੀ 11 ਮੈਂਬਰੀ ਕਮੇਟੀ ਨੇ ਬਹੁਤ ਕੰਮ ਕੀਤਾ, ਬਹੁਤ ਮਿਹਨਤ ਕੀਤੀ। ਗੱਲ ਸੁਣ ਲਓ, ਬਹੁਤ ਮਿਹਨਤ ਕੀਤੀ ਔਰ ਸਾਡੀ ਡਿਮਾਂਡ ਸੀ, ਜੋ ਸਾਡੀ ਡਿਮਾਂਡ ਸੀਗੀ ਇਨ ਵਿਨ ਵੀ ਅਸੀਂ ਉਹ ਜਿਹੜੀ ਜਗ੍ਹਾ ਉਹ ਐਡਮਿਨਿਸਟ੍ਰੇਸ਼ਨ ਕਬਜ਼ੇ 'ਚ ਲੈ ਲਵੇ। ਇੱਕ ਦੀਵਾਰ ਉਹਨਾਂ ਦੇ ਦਰਵਾਜ਼ੇ ਵਾਲੇ ਪਾਸੇ ਹੋਏਗੀ, ਦੋ ਇੱਧਰ ਹੋਣਗੇ ਤੇ ਤੀਜੀ ਚੌਥੀ ਇੱਧਰ, ਚਾਰੇ ਦੀਵਾਰਾਂ ਹੋਣਗੀਆਂ ਔਰ 6-6 ਫੁੱਟ ਦੀਆਂ ਹੋਣਗੀਆਂ।
20 ਵੀ
ਉਹਦੇ ਬਾਅਦ ਫਿਰ ਬਾਹਰ ਗੇਟ ਲੱਗੇਗਾ।
6 ਨਹੀਂ, 12 ਦੀ ਵੀ ਹੋ ਸਕਦੀ।
ਇਹ 12 ਦੀ ਵੀ ਹੋ ਸਕਦੀ ਹੈ। ਇਹ ਹੋ ਗਈ ਜਦ ਸਾਡਾ ਇਹ ਗੱਲ ਮੰਨ ਲਈ ਗਈ, ਅਸੀਂ ਹੜਤਾਲ ਵਾਪਸ ਮੰਨ ਲਈ ਗਈ, ਕਾਲ ਵਾਪਸ।
ਪੁਰੀ ਸਾਹਿਬ, ਮਤਲਬ 100% ਤੁਹਾਡੀ ਮੰਗ ਮੰਨ ਲਈ ਗਈ ਹੈ? ਠੀਕ ਹੈ ਜੀ, ਹੁਣ ਕਾਲ ਵਾਪਸ ਲੈ ਲਿਓ।
ਸੂਰੀ ਸਾਹਿਬ।
ਇੱਕ ਵਾਰੀ ਮੈਂ ਫੇਰ ਵਪਾਰੀ ਭਾਈਚਾਰੇ ਨੂੰ ਬੇਨਤੀ ਕਰਦਾ, ਜਿਹੜਾ ਕੋਈ ਮਸਲਾ ਜਿਹੜਾ ਵੀ ਸੀਗਾ ਸ਼ਾਮ ਨੂੰ ਉਹ ਪੂਰਾ ਹੁਣ ਇਸ ਵੇਲੇ ਦਫ਼ਤਰ ਵਿੱਚ ਬੈਠੇ ਆ ਡੀਸੀ ਸਾਹਿਬ ਦਾ, ਉਹਨਾਂ ਦਾ ਧੰਨਵਾਦ ਕਰਦੇ ਆ, ਉਹਨਾਂ ਨੇ ਪੂਰਾ ਕੰਮ ਕਰ ਦਿੱਤਾ ਹੈ। ਸਾਰਾ ਪ੍ਰਸ਼ਾਸਨ ਬੈਠਾ ਸੀ, ਡੀਸੀ ਸਾਹਿਬ, ssp ਸਾਹਿਬ, ਆਪਣੇ ਐਸਡੀਐਮ ਸਾਹਿਬ, ਉਹ ਸਾਰਾ ਕੰਮ ਪੂਰਾ ਹੋਣ ਤੋਂ ਬਾਅਦ ਜਿਹੜੀ ਸਵੇਰ ਨੂੰ ਬੰਦ ਦੀ ਕਾਲ ਸੀ ਉਹ ਵਾਪਸ ਕਰ ਦਿੱਤੀ ਗਈ ਹੈ। ਧੰਨਵਾਦ ਜੀ।
ਐਸਾ ਹੈ ਵੀ ਜੋ ਸਾਨੂੰ ਚਾਹੀਦਾ ਸੀਗਾ, ਅਸੀਂ ਕਹਿੰਦੇ ਸੀ ਐਡਮਿਨਿਸਟ੍ਰੇਸ਼ਨ ਨੂੰ ਵੀ ਤੁਸੀਂ ਚਾਰ ਦੀਵਾਰੀ ਕਰੋ, ਉਹ ਇਸ ਗੱਲ ਨੂੰ ਮੰਨ ਗਏ ਆ। ਉਹਨਾਂ ਨੇ ਓਪਨ ਕਹਿਤਾ ਵੀ ਚਾਰੋਂ ਪਾਸੇ ਦੀਵਾਰ ਕਰਾਂਗੇ, ਬਾਅਦ ਕੰਧ ਕਰਾਂਗੇ, ਕੱਲ ਤੋਂ ਸ਼ੁਰੂ ਹੋ ਜਾਊਗਾ। ਇਸ ਲਈ ਆਪਾਂ ਜਿਹੜੀ ਕੱਲ ਦੀ ਹੜਤਾਲ ਵਾਪਸ ਲੈਂਦੇ ਹਾਂ।